18ਵੀਂ ਲੋਕ ਸਭਾ ਦੀ ਗੱਲ ਕੀਤੀ ਜਾਵੇ ਤੇ 18ਵੀਂ ਲੋਕ ਸਭਾ ਗਠਨ ਵਾਸਤੇ ਇਸ ਸਮੇਂ ਪੂਰੇ ਭਾਰਤ ਦੇ ਵਿੱਚ ਜਿਹੜਾ ਮੁਕਾਬਲਾ ਭਖਿਆ ਹੋਇਆ ਆ। ਇਸ ਦੇ ਉੱਤੇ ਜਿਹੜਾ ਆ ਇਸ ਸਮੇਂ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਆ ਤੇ ਗੱਲਬਾਤ ਕਰ ਲੈਂਦੇ ਆ। ਸਰ, ਅਗਰ 18ਵੀਂ ਲੋਕ ਸਭਾ ਦੀ ਗੱਲ ਕੀਤੀ ਜਾਵੇ ਤੇ ਕੀ ਲੱਗ ਰਿਹਾ ਹੈ, ਕਿੱਦਾਂ ਦਾ ਰਿਸਪੌਂਸ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਸਰ?
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਿਸਪੌਂਸ ਸਰ ਇੱਦਾਂ ਵਾ, ਜਦ ਲੋਕਾਂ ਦੇ ਵਿੱਚ ਕੰਮ ਲੈ ਕੇ ਜਾ ਰਹੇ ਹਾਂ, ਲੋਕੀ ਸਾਡੇ ਕੰਮਾਂ ਨੂੰ ਅਸੈਪਟ ਕਰ ਰਹੇ ਨੇ। ਉਹ ਕਹਿੰਦੇ ਜੋ ਤੁਸੀਂ 2 ਸਾਲ ਪਹਿਲਾਂ ਗਰੰਟੀਆਂ ਦਿੱਤੀਆਂ ਸੀਗੀਆਂ, ਅੱਧੀਆਂ ਤਾਂ ਤੁਸੀਂ ਉਹ ਵੀ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਦਿੱਤੀਆਂ ਵੀ ਨਹੀਂ ਸੀਗੀਆਂ। ਇਸ ਕਰਕੇ ਲੋਕ ਅੱਜ ਖੁਸ਼ ਨੇ, ਲੋਕਾਂ 2 ਸਾਲ ਦੇ ਕੰਮਾਂ ਤੋਂ ਬਹੁਤ ਪ੍ਰਭਾਵਿਤ ਨੇ। ਉਹ ਕਹਿੰਦੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹੀ ਸਰਕਾਰ ਚਾਹੁੰਦੇ ਹਾਂ ਕਿ ਲੋਕਾਂ ਲਈ, ਸਾਡੇ ਲੋਕਾਂ ਦੀ ਸੇਵਾ ਕਰੇ ਤੇ ਲੁਧਿਆਣਾ ਤੋਂ ਪੱਪੀ ਜੀ ਨੂੰ ਜਿਤਾ ਕੇ ਕਿ ਜਿੱਦਾਂ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਬਾਕੀ ਐਮਐਲਏ ਮੁੱਦੇ ਚੱਕ ਰਹੇ ਨੇ, ਬਾਕੀ ਐਮਐਲਏ ਹੱਲ ਕਰ ਰਹੇ ਨੇ, ਉੱਦਾਂ ਪੱਪੀ ਜੀ ਪਾਰਲੀਮੈਂਟ 'ਚ ਜਾ ਕੇ ਵੀ ਲੁਧਿਆਣੇ ਦੇ ਵਿਕਾਸ ਕਾਰਜਾਂ ਦੀ ਗੱਲ ਕਰੇ ਤੇ ਉਹ ਉਹਨਾਂ ਨੂੰ ਪੂਰਨ ਕਰਵਾਉਣ।
ਕਹਿ ਰਹੇ ਨੇ ਕਿ ਬੈਂਸ ਬ੍ਰਦਰ ਨੇ ਕਾਂਗਰਸ ਜੁਆਇਨ ਕੀਤੀ ਤੇ ਸਮੀਕਰਨ ਜਿਹੜੇ ਨੇ ਬਦਲ ਗਏ ਨੇ। ਕੀ ਕਹੋਗੇ ਇਹਨਾਂ ਬਦਲਦੇ ਸਮੀਕਰਨਾਂ ਤੇ ਸਰ?
ਸਰ ਦੇਖੋ, ਜਿਹੜੀ ਪਬਲਿਕ ਹੈ ਨਾ ਜੀ, ਉਹ ਬਹੁਤ ਅਵੇਅਰ ਹੋ ਚੁੱਕੀ ਹੈ। ਹੁਣ 6 ਮਹੀਨੇ ਪਹਿਲਾਂ ਉਹਨਾਂ ਨੇ ਜਲੰਧਰ 'ਚ ਬੀਜੇਪੀ ਨੂੰ ਸਮਰਥਨ ਦਿੱਤਾ, ਅੱਜ ਉਹ ਕਾਂਗਰਸ 'ਚ ਆ ਗਏ। ਉਸ ਤੋਂ ਪਹਿਲਾਂ ਉਹ ਇੰਡੀਪੈਂਡੈਂਟ ਸੀ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪਾਰਟੀ ਬਣਾ ਲਈ।
ਪਰ ਉਹ ਕਹਿੰਦੇ ਹੁਣ ਪੱਕੇ ਤੌਰ ਤੇ ਕਾਂਗਰਸ ਤੇ ਆ ਗਏ, ਹੁਣ ਨਹੀਂ ਮੈਂ ਜਾਂਦਾ।
ਸਰ ਦੇਖੋ, ਇਹ ਤਾਂ ਜਨਤਾ ਦੱਸੂਗੀ ਨਾ ਜੀ। ਇਹ ਤਾਂ ਉਹ ਜਿਹੜੀ ਸਾਡੀ ਵਿਚਾਰੀ ਭੈਣ 1.5 ਸਾਲ ਕਚਹਿਰੀ ਆਫਿਸ ਦੇ ਬਾਹਰ ਬੈਠੀ ਰਹੀ ਆ, ਉਹ ਦੱਸੂਗੀ ਲੋਕਾਂ ਨੂੰ ਕਿ ਕਿਹੜਾ ਤੌਰ ਪੱਕਾ ਹੈ, ਕਿਹੜਾ ਕੱਚਾ ਵਾ। ਇਸ ਕਰਕੇ ਪਬਲਿਕ ਬਹੁਤ ਅਵੇਅਰ ਹੋ ਚੁੱਕੀ ਹੈ ਸਰ। ਹੁਣ ਪਬਲਿਕ ਕੰਮ ਦੇਖਦੀ ਹੈ, ਪਬਲਿਕ ਚੰਮ ਨਹੀਂ ਦੇਖਦੀ, ਪਬਲਿਕ ਗੱਲਾਂ ਨਹੀਂ ਦੇਖਦੀ। ਪਬਲਿਕ ਕੰਮ ਦੇਖਦੀ ਹੈ ਕਿ ਲੋਕਾਂ ਦਾ ਸੇਵਾਦਾਰ ਕੌਣ ਹੈ, ਲੋਕਾਂ ਦੀ ਸੇਵਾ ਕੌਣ ਕਰ ਰਿਹਾ ਹੈ, ਲੋਕਾਂ ਨੂੰ ਬੇਵਕੂਫ ਕੌਣ ਬਣਾ ਰਿਹਾ। ਲੋਕੀ ਅੰਤਰ ਕੱਢਣਾ ਜਾਣ ਚੁੱਕੇ ਨੇ। ਤਾਂ ਕਰਕੇ ਹੁਣ ਲੋਕੀ ਪੱਬਾਂ ਭਾਰ ਹੋਏ ਹੋਏ ਆ, 1 ਜੂਨ ਦੀ ਵੇਟ ਕਰ ਰਹੇ ਕਿ ਝਾੜੂ ਵਾਲਾ ਬਟਨ ਦਬਾ ਕੇ ਪੱਪੀ ਜੀ ਨੂੰ ਕਾਮਯਾਬ ਬਣਾ ਕੇ ਪਾਰਲੀਮੈਂਟ 'ਚ ਭੇਜਾਂਗੇ ਤੇ ਪੱਪੀ ਜੀ ਸਾਡੀ ਆਵਾਜ਼ ਬਣ ਕੇ ਉੱਥੇ ਗੂੰਜਣਗੇ ਤੇ ਇੱਥੇ ਲੋਕਾਂ ਦੇ ਕੰਮ ਕਰਾਉਣਗੇ।
ਕਿਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਤੁਹਾਡਾ ਇੰਡੀਆ ਅਲਾਇੰਸ ਆ, ਉਹ ਗਲਤੀ ਕਰ ਰਿਹਾ ਅਲੱਗ-ਅਲੱਗ ਲੜ ਕੇ, ਜੇ ਸਾਂਝੇ ਤੌਰ ਤੇ ਲੜਦੇ ਤੇ ਕਿਤੇ ਨਾ ਕਿਤੇ ਬਹੁਤ ਵੱਡਾ ਫਾਇਦਾ ਹੋ ਜਾਣਾ ਸੀ।
ਸਰ ਦੇਖੋ, ਪੰਜਾਬ ਬਾਕੀ ਸਟੇਟਾਂ ਦੀ ਅਸੀਂ ਗੱਲ ਨਹੀਂ ਕਰ ਸਕਦੇ। ਪੰਜਾਬ ਦੀ ਜਿਹੜੀ ਗੱਲ ਹੈ, ਜਾਂ ਸਰਕਾਰ ਪਿਛਲੇ 2 ਸਾਲ ਤੋਂ ਇੰਨਾ ਕੰਮ ਕਰ ਰਹੀ ਹੈ, ਕਾਂਗਰਸੀ ਤਾਂ ਚਾਹੁੰਦੇ ਸੀ ਕਿ ਅਸੀਂ ਕ੍ਰੈਡਿਟ ਲੈ ਲਈਏ, ਅਸੀਂ ਅਲਾਇੰਸ ਕਰ ਲਈਏ, ਮਿੰਨਤਾਂ ਕਰਦੇ ਰਹੇ ਸਾਡੇ ਸੀਐਮ ਸਾਹਿਬ ਦੀਆਂ, ਪਰ ਮਾਨ ਸਾਹਿਬ ਨੇ ਕਿਹਾ 2 ਸਾਲ ਦੇ ਕੰਮ ਅਸੀਂ ਇਕੱਲਿਆਂ ਨੇ ਕੀਤੇ ਨੇ ਤੇ ਪਬਲਿਕ ਨੂੰ ਪਤਾ ਵਾ ਕਿ ਮਾਨ ਸਾਹਿਬ ਦੀ ਜਿਹੜੀ ਸੋਚ ਆ, ਉਹ ਇੱਕ ਇਨਕਲਾਬੀ ਸੋਚ ਹੈ, ਪਬਲਿਕ ਹਿੱਤ ਦੀ, ਜੋ ਜਨਤਾ ਦੀ ਹਿੱਤ ਦੀ ਸੋਚ ਹੈ। ਬਸ ਉਸੇ ਸੋਚ ਨੂੰ ਲੈ ਕੇ ਮਾਨ ਸਾਹਿਬ ਨੇ ਇੱਥੇ ਅਲਾਇੰਸ ਨਹੀਂ ਹੋਣ ਦਿੱਤਾ ਤੇ 2 ਸਾਲ ਦੇ ਕੰਮ ਲੈ ਕੇ ਲੋਕਾਂ 'ਚ ਜਾ ਰਹੇ ਆ, ਲੋਕੀ ਉਹਨੂੰ ਅਸੈਪਟ ਕਰ ਰਹੇ ਨੇ।
ਪਰ ਭਾਜਪਾ ਵਾਲੇ ਕਹਿ ਰਹੇ ਨੇ ਕਿ ਇਸ ਵਾਰ ਜਿਹੜਾ ਆ ਮੋਦੀ ਸਰਕਾਰ ਆ ਜਾਣੀ ਹੈ, ਫਾਈਨਲ ਆ, ਔਰ 400 ਤੋਂ ਪਾਰ ਦਾ ਜਿਹੜਾ ਅੰਕੜਾ ਵੀ ਉਹ ਗਿਣਾ ਰਹੇ ਨੇ। ਅਜਿਹੇ ਦੇ ਵਿੱਚ ਜਿਹੜਾ ਆ ਕੰਮ ਕਿੱਦਾਂ ਕਰਵਾਓਗੇ ਅਗਰ ਸਿਲੈਕਟ ਵੀ ਹੋ ਜਾਂਦੇ ਹੋ ਤੁਸੀਂ ਸਰ?
ਸਰ ਦੇਖੋ, ਪੱਪੀ ਦੀ ਆਵਾਜ਼ ਨੂੰ ਤੁਸੀਂ ਜਾਣਦੇ ਹੋ। ਪਹਿਲਾਂ ਤਾਂ ਜਿਹੜੀ ਮੇਨ ਚੀਜ਼ ਹੈ, ਮੇਨ ਜਿਹੜੀ ਖਬਰ ਹੈ, ਜਿੱਥੇ VOTING ਹੋ ਵੀ ਚੁੱਕੀ ਹੈ, ਬੀਜੇਪੀ ਦਾ ਬਿਲਕੁਲ ਸਫਾਇਆ ਹੋ ਰਿਹਾ ਚਾਰੋਂ ਪਾਸੇ, ਕਿਉਂਕਿ ਉਹਨਾਂ ਦੀ ਤਾਨਾਸ਼ਾਹੀ ਕਰਕੇ ਜਿਹੜੀ ਉਹਨਾਂ ਨੇ ਕੀਤੀ ਆ, ਖਾਸ ਕਰਕੇ ਜਿਹੜਾ ਉਹਨਾਂ ਨੇ ਵਤੀਰਾ ਸਾਡੇ ਕਿਸਾਨਾਂ ਨਾਲ ਕੀਤਾ। ਸਾਡੇ ਪਹਿਲਾਂ 750 ਕਿਸਾਨ ਸ਼ਹੀਦ ਹੋਏ, ਹੁਣ ਸਾਡਾ ਵੀਰ ਸ਼ੁਭਕਰਨ ਬਾਰਡਰ ਤੇ ਉਹਦੇ ਗੋਲੀ ਮਾਰੀ, ਕੁਝ ਪਤਾ ਹੀ ਨਹੀਂ ਸਰ। ਇਹ ਤਾਂ ਸਾਡੇ ਪੰਜਾਬ ਨਾਲ ਇੱਕ ਉਹ ਵਤੀਰਾ ਕਰ ਰਹੇ ਨੇ ਜਿੱਦਾਂ ਪਾਕਿਸਤਾਨ ਬਾਰਡਰ ਤੇ, ਇੰਡੀਆ ਬਾਰਡਰ ਤੇ ਹੁੰਦਾ ਪਿਆ ਕਿ ਕੋਈ ਟੈਰਰਿਸਟ ਦੇ ਨਾਲ। ਇਹ ਸਾਡੇ ਕਿਸਾਨਾਂ ਨੂੰ ਉਹ ਸਮਝ ਕੇ ਉਹਨਾਂ ਨਾਲ ਉਹ ਵਤੀਰਾ ਕਰ ਰਹੇ ਨੇ। ਇਸ ਕਰਕੇ ਪਬਲਿਕ ਬਹੁਤ ਅਵੇਅਰ ਹੈ। ਬਾਅਦ 'ਚ ਜਿੱਥੇ ਤੱਕ ਪੱਪੀ ਦੀ ਗੱਲ ਆ ਗਈ, ਪਹਿਲੀ ਗੱਲ ਤਾਂ ਬੀਜੇਪੀ ਦੀ ਸਰਕਾਰ ਨਹੀਂ ਬਣਨ ਜਾ ਰਹੀ, ਸਾਰੇ ਪਾਸੇ ਲੋਕਾਂ ਨੂੰ ਪਤਾ 400 ਪਾਰ ਹੈ ਤਾਂ ਨਾਰਾ ਨੇ, ਇਹ ਮੋਦੀ ਦੇ ਜੁਮਲੇਬਾਜ਼ੀ ਆ। ਜੇ ਕੁਝ ਐਦਾਂ ਦੀ ਗੱਲ ਹੁੰਦੀ ਵੀ ਹੈ ਤੇ ਪੱਪੀ ਨੂੰ ਫਤਵਾ ਮਿਲਦਾ ਲੁਧਿਆਣੇ ਚੋਂ, ਉਹ ਐਸੀ ਆਵਾਜ਼ ਬਣ ਕੇ ਲੁਧਿਆਣੇ ਦੀ ਪਬਲਿਕ ਦੀ ਉੱਥੇ ਗੂੰਜਣਗੇ, ਜਿਹੜੀ ਦਿੱਲੀ ਗੂੰਜਣਗੇ ਤਾਂ ਇੱਥੇ ਲੋਕਾਂ ਨੂੰ ਪਤਾ ਲੱਗੂਗਾ ਜਿਹਨੂੰ ਮਤ ਦਾ ਦਾਨ ਦੇ ਕੇ ਭੇਜਿਆ, ਜੇ ਅੱਜ ਉੱਥੇ ਪਾਰਲੀਮੈਂਟ 'ਚ ਸਾਡੀ ਆਵਾਜ਼ ਚੱਕ ਰਿਹਾ ਤਾਂ ਇੱਥੇ ਸਾਡੇ ਹੱਲ ਹੋ ਰਹੇ ਨੇ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਤੁਹਾਡੇ ਇੱਕ ਮੰਤਰੀ ਨੇ ਕਿਹਾ ਸੀ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਬਣਦੀ ਆ ਤੇ ਐਮਐਸਪੀ ਜਿਹੜੀ ਆ ਅਸੀਂ ਹਰ ਫਸਲ ਤੇ ਦੇ ਦਾਂਗੇ।
ਸਰ ਦੇਖੋ, ਉਹਦੇ 'ਚ ਇੱਕ ਚੀਜ਼ ਆ, ਅਸੀਂ ਉਹ ਕੰਮ ਪ੍ਰੋਸੀਜਿੰਗ 'ਚ ਆ, ਪ੍ਰੋਸੈਸ 'ਚ ਆ ਉਹ ਕੰਮ। ਇਹ ਗੱਲ ਤੁਸੀਂ ਤਾਂ ਕਹਿ ਸਕਦੇ ਹੋ ਕਿ ਸਾਡੀ ਟੈਨਿਓਰ ਨੂੰ 5 ਸਾਲ ਹੋ ਗਏ ਤੇ ਅਸੀਂ ਦਿੱਤਾ ਨਹੀਂ। ਇੱਦਾਂ ਤਾਂ ਬਿੱਟੂ ਜੀ ਕਹਿੰਦੇ ਸੀਗੇ ਕਿ ਜਦ ਤੱਕ ਅਮਿਤ ਸ਼ਾਹ ਤੇ ਮੋਦੀ ਤੇ ਪਰਚਾ ਨਹੀਂ ਹੁੰਦਾ 750 ਕਿਸਾਨਾਂ ਦਾ, ਉਦੋਂ ਤੱਕ ਮੈਂ ਪੰਜਾਬ ਨਹੀਂ ਜਾਊਂਗਾ, ਇਹਨਾਂ ਤੇ 302 ਦਾ ਪਰਚਾ ਦਰਜ ਕਰੋ। ਉਹ ਗੱਲ ਦਾ ਜਵਾਬ ਕੌਣ ਦੇਣਗੇ ਹੁਣ? ਬਿੱਟੂ ਜੀ ਨੂੰ ਪੁੱਛੋ ਤਾਂ ਹੋ ਗਿਆ। ਹੁਣ ਬਿੱਟੂ ਜੀ ਨੂੰ ਪੁੱਛ ਲਓ, ਮੋਦੀ ਜੀ ਆਣਗੇ ਇੱਥੇ ਪ੍ਰਚਾਰ ਕਰਨ, ਬਿੱਟੂ ਜੀ ਨੂੰ ਕਹੋ ਉਹਨਾਂ ਨੂੰ 8,500, ਉਹਨਾਂ ਨੂੰ ਕਹੋ 8,500 ਕਰੋੜ ਪੰਜਾਬ ਦਾ ਲੈ ਹੀ ਆਣ, ਜਿਹੜਾ ਦੱਬੀ ਬੈਠੇ ਨੇ ਮੋਦੀ ਜੀ, ਉਹ ਲੈ ਆਣ ਇੱਥੇ। 302 ਦਾ ਪਰਚਾ ਹੋ ਗਿਆ ਮੋਦੀ ਜੀ ਤੇ।
ਅੱਛਾ, ਤੁਸੀਂ ਵਾਅਦਾ ਕਰਦੇ ਹੋ ਕਿ ਐਮਐਸਪੀ ਦੋਗੇ?
ਸਰ ਦਵਾਂਗੇ ਜੀ, ਬਿਲਕੁਲ ਦਵਾਂਗੇ, ਜੋ ਕਿਸਾਨਾਂ ਦਾ ਬਣਦਾ ਹੱਕ ਹੈ ਬਿਲਕੁਲ ਦਵਾਂਗੇ ਜੀ, ਜੋ ਬਣਦਾ। ਅਸੀਂ ਤਾਂ ਜੋ ਕਿਸਾਨਾਂ ਨੂੰ ਜਿੰਨੀ ਸਹੂਲਤ ਇਸ ਵਾਰ ਮਿਲੀ ਹੈ, ਮੋਟਰਾਂ ਦਾ ਪਾਣੀ ਲਾ ਲਓ, ਨਹਿਰੀ ਪਾਣੀ ਕਿੰਨੇ ਸਾਲਾਂ ਬਾਅਦ ਮਿਲਿਆ, ਕੋਈ ਬਿਜਲੀ ਦਾ ਕੱਟ ਨਹੀਂ, ਵਰਨਾ ਰਾਤੀ 1:30-1:30 ਵਜੇ ਸਾਡੇ ਕਿਸਾਨ ਵੀਰਾਂ ਨੂੰ ਮੋਟਰਾਂ ਤੇ ਜਾਣਾ ਪੈਂਦਾ ਸੀਗਾ। ਅੱਜ ਅਗਲੇ ਇੱਕ ਵਾਰੀ ਦਿਨੇ ਗੇੜਾ ਮਾਰਦੇ ਨੇ, ਆ ਕੇ ਆਰਾਮ ਨਾਲ ਆਪਣੀ ਚੈਨ ਦੀ ਨੀਂਦ ਸੌਂਦੇ ਨੇ। ਇਸ ਕਰਕੇ ਇਹ ਸਰਕਾਰਾਂ ਦਾ ਇੱਕ ਰਵੱਈਆ ਰਿਹਾ ਵਾ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਨਾਲ ਪਾਰਸ਼ੈਲਿਟੀ ਕਰਦੇ ਰਹੇ ਨੇ ਇਹ ਲੋਕ। ਅੱਜ ਕਿਸਾਨ ਜਾਣਦੇ ਨੇ, ਸਾਡੇ ਵਪਾਰੀ ਭਰਾ ਜਾਣਦੇ ਨੇ ਕਿ ਐਸੀ ਸਰਕਾਰ ਹੈ ਜੋ ਨਾ ਕੋਈ ਵਪਾਰੀਆਂ ਨੂੰ ਤੰਗ ਕਰ ਰਿਹਾ, ਨਾ ਕਿਸਾਨਾਂ ਨੂੰ ਕਰ ਰਿਹਾ। ਲੋਕ ਖੁਸ਼ ਨੇ ਜਿੰਨੇ EMPLOYE ਨੇ।
ਭਾਜਪਾ ਵਾਲਿਆਂ ਦੀ ਬਿਜਲੀ ਕੱਟਤੀ ਸੀ ਰਾਤ ਨੂੰ ਉਸ ਦਿਨ।
ਸਰ ਦੇਖੋ, ਉਹ ਇੱਕ ਡਿਫਰੈਂਟ ਚੀਜ਼ ਹੈ। ਭਾਜਪਾ ਦੀ ਬਿਜਲੀ ਕੋਈ ਨਾ ਤਾਂ ਪੱਪੀ ਜੀ ਨੇ ਜਾ ਕੇ ਕੱਟੀ ਆ, ਨਾ ਮਾਨ ਸਾਹਿਬ ਨੇ ਆ ਕੇ ਕੱਟੀ ਆ। ਉਹ ਤਾਂ ਜੇ ਹੁਣ ਕਿਸੇ ਚੀਜ਼ ਦਾ ਆਪਾਂ ਟੈਕਸ, ਤੁਸੀਂ ਸਰ ਟੈਕਸ ਨਹੀਂ ਭਰਦੇ, ਜੇ ਤੁਸੀਂ ਘਰ ਦਾ ਬਿੱਲ ਨਹੀਂ ਭਰੋਗੇ ਤੁਹਾਡੀ ਬਿਜਲੀ ਕੱਟੀ ਜਾਊਗੀ ਨਾ। ਜੇ ਪੱਪੀ ਜੀ ਦੇ ਘਰ ਦਾ ਜਿਹੜਾ ਮੀਟਰ ਹੈ, ਜੇ ਅਸੀਂ ਬਿੱਲ ਨਹੀਂ ਭਰਾਂਗੇ, ਉਹ ਬਿਜਲੀ ਕੱਟੀ ਜਾਊਗੀ ਨਾ ਸਰ।
ਤੇ ਭਾਜਪਾ ਦੇ ਦਫ਼ਤਰ ਤੁਸੀਂ ਕਹਿ ਰਹੇ ਹੋ ਕਿ ਬਿੱਲ ਨਹੀਂ ਭਰਿਆ ਉਹਨਾਂ ਨੇ?
ਨਹੀਂ, ਭਾਜਪਾ ਦੇ ਦਫ਼ਤਰ ਦੀ ਬਿਜਲੀ ਤਾਂ ਸਰ ਉਹ ਲਾਈਟ ਚਲੀ ਗਈ ਹੋਵੇ, ਚਲੀ ਗਈ ਹੋਵੇ, ਉਹ ਇੱਦਾਂ ਦਾ ਕੋਈ ਚੀਜ਼ ਨਹੀਂ ਹੈਗੀ ਕਿ ਉੱਥੇ ਆਪਣਾ ਉਹ ਹੋ ਗਿਆ ਜੀ ਬਿਜਲੀ ਕੱਟਤੀ, ਇਹ ਕੱਟਤਾ। ਉਹ ਸਿਰਫ ਬਾਹਰ ਇੰਨੇ ਸਰ ਗਨਮੈਨ ਨੇ, ਇੱਕ ਨੂੰ ਸਿਵਲ ਵਰਦੀ 'ਚ ਕਹਿਤਾ ਹੋਣਾ ਬਾਹਰ ਜਾ ਕੇ ਤਾਰ ਕੱਟਦੇ, ਅੰਦਰ ਲਾਈਵ ਹੋ ਗਏ। ਇਹ ਇੱਕ ਜਾਂ ਤਾਂ ਉਹਨੂੰ ਪ੍ਰੂਵ ਕਰਦੇ ਕਿ ਕਾਰਪੋਰੇਸ਼ਨ ਦੇ ਬੰਦੇ ਆਏ, ਸੌਰੀ ਬਿਜਲੀ ਮਹਿਕਮੇ ਦੇ ਬੰਦੇ ਆਏ, ਉਹ ਬਿੱਟੂ ਜੀ ਅੰਦਰ ਨੇ, ਹਾਂਜੀ ਜੀ ਚਲੋ ਇਹਦੀ ਤਾਰ ਕੱਟੋ। ਇਹ ਚੀਜ਼ਾਂ ਪ੍ਰੂਵ ਕਰੋ।
ਪਰ ਘਰ ਤੋਂ ਬਾਹਰ ਕੱਢ ਦਿੱਤਾ, ਪਹਿਲਾਂ ਨਹੀਂ ਯਾਦ ਆਇਆ, ਘਰ ਤੋਂ ਬਾਹਰ ਕੱਢ ਦਿੱਤਾ।
ਸਰ ਦੇਖੋ, ਜਦੋਂ ਆਪਾਂ ਨੋਮੀਨੇਸ਼ਨ ਕਰਦੇ ਆ ਨਾ ਆਪਣੀ, ਹਰ ਡਿਪਾਰਟਮੈਂਟ 'ਚੋਂ ਐਨਓਸੀ ਮਿਲਣੀ ਜ਼ਰੂਰੀ ਆ। ਉਹਨਾਂ ਦੀ ਐਨਓਸੀ ਪੈਸੇ ਪੇ ਕਰਨੇ ਸੀਗੇ ਸਰ, ਤਾਂ ਪੈਸੇ ਜੇ ਤੁਸੀਂ ਨਹੀਂ ਸਰ ਟੈਕਸ ਭਰਦੇ ਜੀ, ਭਰਦੇ ਹੋ ਨਾ, ਫਿਰ ਐਮਪੀ ਸਾਹਿਬ ਕੋਈ ਸਪੈਸ਼ਲ ਬੰਦੇ ਸੀਗੇ ਜੀ? ਬਿੱਟੂ ਜੀ ਕੋਈ ਸਪੈਸ਼ਲ ਤਾਂ ਸੀਗੇ ਨਹੀਂ ਕਿ ਹਾਂਜੀ ਜੀ ਇਹ ਬੇਅੰਤ ਸਿੰਘ ਦੇ ਪੋਤਾ।
ਯਾਦ ਕਿਉਂ ਲੇਟ ਆਇਆ?
ਸਰ ਜਦੋਂ ਐਨਓਸੀ ਚਾਹੀਦੀ ਸੀ ਉਦੋਂ ਹੀ ਪਤਾ ਲੱਗਿਆ ਨਾ।
ਨਹੀਂ, ਤੁਹਾਡੀ ਸਰਕਾਰ ਸੀ।
ਸਰ ਜਦੋਂ ਜਾਂ ਤਾਂ ਜੇ ਸਾਡੀ ਸਰਕਾਰ ਸੀਗੀ ਫਿਰ ਅਸੀਂ ਕਹਿੰਦੇ ਜੋ ਇਹਨਾਂ ਨੂੰ ਦੇ ਦਿਓ ਐਨਓਸੀ।
ਨਹੀਂ ਨਾ, ਅਸੀਂ ਵੀ ਇਸੀ ਚੀਜ਼ ਦਾ ਵੇਟ ਕਰ ਰਹੇ ਸੀਗੇ। ਜਦੋਂ ਰਾਈਟ ਟਾਈਮ ਆਊਗਾ, ਉਦੋਂ ਇਹਨਾਂ ਦੇ ਪਬਲਿਕ ਦੇ ਪੈਸੇ ਇਹਨਾਂ ਤੋਂ ਕਢਾਵਾਂਗੇ, ਜਿਹੜੇ ਇਹਨਾਂ ਨੇ 10 ਸਾਲ ਦੱਬੇ ਨੇ।
ਉਹ ਕਹਿ ਰਹੇ ਨੇ ਕਿ ਜਿਹੜਾ ਲੋਕਾਂ ਦਾ 24-25 ਹਜ਼ਾਰ ਔਰਤਾਂ ਦਾ ਬਣਿਆ ਆ, ਉਹ ਕਦ ਦੇਣਗੇ, ਉੱਤੇ ਵੀ ਸਵਾਲ ਪੁੱਛੋ। ਔਰ ਲਗਾਤਾਰ ਜਿਹੜੀਆਂ ਨੇ ਔਰਤਾਂ ਇੰਤਜ਼ਾਰ ਕਰ ਰਹੀਆਂ, ਕੀ ਕਹੋਗੇ ਜੀ?
ਸਰ, ਐਦਾਂ ਹੀ ਨਾ, ਅਸੀਂ ਪਿੰਡ 'ਚ ਗਏ ਸੀ, ਚੱਕਰ ਪਿੰਡ 'ਚ, ਉੱਥੇ ਮੈਨੂੰ ਪੁੱਛ ਲਿਆ ਉਹਨਾਂ ਨੇ। ਉਹ ਮਾਤਾ ਜੀ ਕਹਿੰਦੇ ਸਾਡਾ 1000 ਰੁਪਈਆ। ਮੈਂ ਕਿਹਾ ਮਾਤਾ ਜੀ, ਪਹਿਲਾਂ ਇੱਕ ਮੇਰੀ ਬੇਨਤੀ ਸੁਣੋ, ਤੁਹਾਡਾ ਬਿਜਲੀ ਦਾ ਬਿੱਲ ਕਿੰਨਾ ਆਉਂਦਾ ਸੀ? ਕਹਿੰਦੇ ਪੁੱਤ 3000 ਆਉਂਦਾ ਸੀਗਾ। ਮੈਂ ਕਿਹਾ ਹੁਣ ਕਿੰਨਾ ਆਉਂਦਾ? ਕਹਿੰਦੇ ਜ਼ੀਰੋ। ਮੈਂ ਕਿਹਾ ਸਾਡੀ ਸਰਕਾਰ ਪਹਿਲਾਂ ਵੱਧ ਦੇਣ ਵਾਲਿਆਂ ਚੋਂ ਆ, ਪਹਿਲਾਂ ਅਸੀਂ ਤੁਹਾਨੂੰ 3000 ਦੇਤਾ, 1000। ਨਾਲੇ ਸਰ, ਜਿਹੜੀ 1000 ਰੁਪਏ ਦੀ ਗਰੰਟੀ ਸੀ ਨਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਪਹਿਲੀ ਗਰੰਟੀ ਸੀਗੀ ਜ਼ੀਰੋ ਬਿੱਲ ਦੀ, ਦੂਜੀ ਗਰੰਟੀ ਸੀਗੀ ਮੁਹੱਲਾ ਕਲੀਨਿਕ ਦੀ, ਤੀਜੀ ਗਰੰਟੀ ਸੀ 1000 ਰੁਪਏ ਦੀ। ਕੰਮ ਸੀਕੁਐਂਸ ਵਾਈਜ਼ ਚੱਲਦਾ। ਹੁਣ ਤੀਜੀ ਗਰੰਟੀ ਜਿਹੜੀ 5 ਜੂਨ ਨੂੰ, 5 ਜੂਨ ਤੋਂ ਬਾਅਦ ਆਉਣ ਵਾਲੇ ਕੁਝ ਹੀ ਸਮੇਂ 'ਚ ਮਹਿਲਾਵਾਂ ਨੂੰ ਵੀ 1000 ਰੁਪਈਆ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ।
ਅੱਛਾ, ਪੁਰਾਣਾ ਵੀ ਦਵੋਗੇ?
ਸਰ, ਪੁਰਾਣਾ ਪਹਿਲਾਂ ਜਿਹੜਾ ਬਿਜਲੀ ਦੇ ਬਿੱਲ ਦਿੱਤੇ ਨੇ, ਅਸੀਂ ਤਾਂ ਬੋਨਸ 'ਚ ਚੱਲਦੇ ਪਏ ਹਾਂ।
ਨਹੀਂ ਨਹੀਂ, ਜੇ ਜਿੰਨੇ ਮਹੀਨੇ ਜਿਹੜੇ ਆ ਹੋ ਗਏ ਸਰਕਾਰ ਬਣੇ ਨੂੰ, ਉਹ ਤੋਂ ਦਿਓਗੇ ਕਿ ਨਵਾਂ ਜਿਹੜਾ ਆ ਸਟਾਰਟ ਕਰੋ?
ਸਾਨੂੰ ਸਾਡੀ ਪਬਲਿਕ ਕਹਿ ਰਹੀ ਹੈ। ਸਰ, ਇਹ ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਦੇਵਾਂਗੇ। ਸਾਨੂੰ ਪਬਲਿਕ ਤਾਂ ਕਹਿ ਰਹੀ ਹੈ ਤੁਸੀਂ ਸਾਡਾ ਮਹੀਨੇ ਦਾ 3-4 ਹਜ਼ਾਰ ਰੁਪਇਆ ਬਚਾਤਾ, 3000 ਰੁਪਇਆ ਬਿਜਲੀ ਦਾ ਬਚਾਤਾ, 1000-1500 ਰੁਪਇਆ ਮਹੀਨੇ ਦੀ ਦਵਾਈ ਦਾ ਬਚਾਤਾ, ਪਬਲਿਕ ਟੈਕ ਜਿਹੜੇ ਟੋਲ ਟੈਕਸ ਬੰਦ ਹੋਏ ਨੇ, ਪੰਜਾਬ ਦੀ ਜਨਤਾ ਦੇ ਇੱਕ ਦਿਨ ਦਾ 58 ਲੱਖ ਰੁਪਇਆ ਬਚ ਰਿਹਾ। ਤੁਸੀਂ ਸੁਣਿਆ ਹੋਊਗਾ ਮਾਨ ਸਾਹਿਬ ਨੇ ਅਨਾਉਂਸ ਕੀਤਾ, 58 ਲੱਖ ਰੁਪਇਆ ਇੱਕ ਦਿਨ ਦਾ ਪੰਜਾਬ ਦੀ ਜਨਤਾ ਦਾ ਬਚ ਰਿਹਾ ਜਿਹਨੇ ਟੋਲ ਟੈਕਸ ਬੰਦ।
ਲਾਡੋ ਵਾਲਾ ਜੇ ਵੀ ਹੈਗਾ ਜੀ।
ਸਰ, ਉਹ ਪ੍ਰੋਸੈਸ ਹੈ ਨਾ ਜਿਹੜੀ, ਤੁਸੀਂ ਫੇਰ ਉਹੀ ਗੱਲ, 70 ਸਾਲ ਨੂੰ 2 ਸਾਲ ਨਾਲ ਕਿੱਦਾਂ ਕੰਪੇਅਰ ਕਰ ਸਕਦੇ ਹੋ ਸਰ? ਟਾਈਮ ਹੈ ਨਾ, ਪ੍ਰੋਸੈਸਿੰਗ 'ਚ ਹੈ। 2 ਸਾਲ 'ਚ ਜੇ ਇੰਨੇ 16, 18, 20 ਬੰਦ ਹੋਏ ਨੇ, ਆਉਣ ਵਾਲੇ ਸਮੇਂ 'ਚ ਇਹ ਵੀ ਬੰਦ ਹੋ ਜਾਊਗਾ। ਮਾਨ ਸਾਹਿਬ ਅਨਾਉਂਸ ਕਰ ਚੁੱਕੇ ਨੇ ਕਿ ਲਾਡੋਵਾਲ ਵਾਲਾ ਵੀ ਆਉਣ ਵਾਲੇ ਕੁਝ ਸਮੇਂ 'ਚ ਬੰਦ ਹੋ ਜਾਊਗਾ।
ਉਮੀਦ ਕੀ ਕਰ ਰਹੇ ਹੋ?
ਉਮੀਦ ਸਰ ਇਹੀ ਕਰ ਰਹੇ ਹਾਂ, ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ 1 ਜੂਨ ਨੂੰ ਆਮ ਆਦਮੀ ਪਾਰਟੀ ਨੂੰ, ਪੱਪੀ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ, ਤਾਂ ਕਿ ਉਹ ਪਾਰਲੀਮੈਂਟ 'ਚ ਜਾ ਕੇ ਜਿਹੜੀਆਂ ਕੇਂਦਰ ਦੀਆਂ ਬੌਲੀਆਂ ਸਰਕਾਰਾਂ ਹੋਈਆਂ ਹੋਈਆਂ, ਬਿੱਟੂ ਜੀ ਵਾਂਗੂ ਸੁੱਚੇ ਮੂੰਹ ਜਾਂਦੇ ਸੀਗੇ, ਸੁੱਚੇ ਮੂੰਹ ਆਉਂਦੇ ਸੀ, ਉਹ ਕੰਮ ਨਹੀਂ ਕਰਨਾ। ਪੱਪੀ ਜੀ ਲੁਧਿਆਣੇ ਦੀ ਜਨਤਾ ਦੀ, ਲੁਧਿਆਣੇ ਦੀ ਆਵਾਮ ਦੀ, ਲੁਧਿਆਣੇ ਦੇ ਮਜ਼ਦੂਰ ਦੀ, ਲੁਧਿਆਣੇ ਦੇ ਕਿਸਾਨ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਗੂੰਜਣਗੇ ਤੇ ਉਹਨਾਂ ਦੇ ਹੱਲ ਕਰਾਉਣਗੇ।
ਅੱਛਾ, ਇੱਕ ਚੀਜ਼ ਜਿਹੜੀ ਆ ਇਗਨੋਰ ਕਰ ਜਾਂਦੇ ਹੋ ਤੁਸੀਂ, ਕੱਲਾ ਸਿਰਫ ਜਿਹੜਾ ਆ ਬਿੱਟੂ ਜੀ ਦੇ ਉੱਤੇ ਨਿਸ਼ਾਨਾ ਸਾਧਦੇ ਹੋ, ਬਾਕੀ ਪਾਰਟੀਆਂ ਰਹਿ ਜਾਂਦੀਆਂ ਨੇ। ਕਿਤੇ ਐ ਨਾ ਹੋਵੇ ਕਿ ਬਾਜੀ ਕੋਈ ਹੋਰ ਮਾਰ ਜੇ ਔਰ ਤੁਸੀਂ ਦੇਖਦੇ ਕਿਸੇ ਹੋਰ ਨੂੰ ਰਹਿ ਜਾਓ।
ਸਰ, ਬਿੱਟੂ ਜੀ ਦੀ ਗੱਲ ਅਸੀਂ ਤਾਂ ਕਰਦੇ ਨੇ ਕਿਉਂਕਿ ਉਹ ਇੱਥੋਂ ਸਿਟਿੰਗ ਐਮਪੀ ਰਹੇ ਨੇ ਦੋ ਵਾਰੀ। ਜਿਹੜੇ ਬਾਕੀਆਂ ਦੀ ਗੱਲ ਆ, ਉਹ ਤਾਂ ਸਾਡੇ ਪਬਲਿਕ ਕਹਿ ਰਹੀ ਕਿ ਯਾਰ ਬਾਹਰਲਾ 180 ਕਿਲੋਮੀਟਰ। ਮੈਂ ਇੱਕ ਮਾਤਾ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ, ਰਾਜੇ ਵੜਿੰਗ ਨੂੰ ਟਿਕਟ ਮਿਲ ਗਈ ਜੀ? ਕਹਿੰਦੀ ਹਾਂ ਪੁੱਤ, ਅਸੀਂ ਸੋਚਦੇ ਹਾਂ ਜੇ ਕਿਤੇ ਲੋਕਾਂ ਨੇ, ਲੁਧਿਆਣੇ ਦੀ ਜਨਤਾ ਇਹਦੀ ਗੱਲਾਂ 'ਚ ਆ ਗਈ ਨਾ, ਸਾਨੂੰ ਤਾਂ ਬੱਸਾਂ ਦੇ ਕੰਡਕਟਰਾਂ ਦਾ ਨੰਬਰ ਲੈ ਕੇ ਰੱਖਣਾ ਪੈਣਾ।
ਅੰਮ੍ਰਿਤਾ ਵੜਿੰਗ ਕਹਿੰਦੀ ਆ ਕਿ ਮੈਂ ਇੱਥੇ ਹੀ ਘਰ ਲੈ ਲੈਣਾ ਆ, ਤੁਸੀਂ ਇੱਕ ਵਾਰ ਐਮਪੀ ਦਾ ਬਣਾਓ।
ਅੰਮ੍ਰਿਤਾ ਵੜਿੰਗ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਉਹ ਤਾਂ ਇਹ ਵੀ ਕਹਿੰਦੇ ਨੇ ਕਿ ਕਾਂਗਰਸ ਦਾ ਪੰਜਾ ਗੁਰੂ ਨਾਨਕ ਦੇਵ ਜੀ ਦਾ ਪੰਜਾ। ਪਹਿਲਾਂ ਉਹਨਾਂ ਨੂੰ ਕਹੋ ਲੋਕੀ ਉਸ ਚੀਜ਼ ਦਾ ਜਵਾਬ ਮੰਗ ਰਹੇ ਨੇ, ਉਹਦਾ ਜਵਾਬ ਦਿਓ ਕਿ ਤੁਸੀਂ ਕਾਂਗਰਸ ਦੇ ਪੰਜੇ ਨੂੰ ਸਾਡੇ ਗੁਰੂ ਨਾਨਕ ਦੇਵ ਜੀ ਦੇ ਪੰਜੇ ਨਾਲ ਕਿੱਦਾਂ ਮਿਲਾਤਾ। ਇਸ ਕਰਕੇ ਇੱਦਾਂ ਤਾਂ ਆਪਣੇ ਰਾਜਾ ਜੀ ਕਹਿੰਦੇ ਨੇ ਕਿ ਗਿੱਦੜਬਾਹਾ ਮੇਰਾ ਦਿਲ ਹੈ, ਅਸੀਂ ਉਹ ਛੱਡ ਨਹੀਂ ਸਕਦੇ। ਅੰਮ੍ਰਿਤਾ ਵੜਿੰਗ ਜੀ ਕਹਿੰਦੇ ਨੇ ਕਿ ਲੁਧਿਆਣੇ ਅਸੀਂ ਪੱਕੇ ਹੀ ਆ ਗਏ ਹਾਂ। ਇਹਦਾ ਮਤਲਬ ਜਿਹੜੇ ਗਿੱਦੜਬਾਹੇ ਦੇ ਲੋਕਾਂ ਨੇ ਤਿੰਨ ਵਾਰੀ ਉਹਨਾਂ ਨੂੰ ਐਮਐਲਏ ਬਣਾਇਆ, ਫਤਵਾ ਬਣਾਇਆ, ਜੋ ਉਹਨਾਂ ਨੂੰ ਲਵਾਰਸ ਛੱਡਿਆ ਹੈ, ਉਹਨਾਂ ਦਾ ਹੀ ਅੱਜ ਉਹਨਾਂ ਨੂੰ ਕੌਣ ਪੁੱਛ ਰਿਹਾ?
ਇਹੋ ਹੀ ਸਵਾਲ ਤੁਹਾਡੇ ਤੇ ਵੀ ਕੀਤਾ ਜਾ ਰਿਹਾ ਕਿ ਅਗਰ ਐਮਪੀ ਜਿਹੜਾ ਆ ਬਣਦੇ ਨੇ ਤੇ ਉਸ ਤੋਂ ਬਾਅਦ ਇਹ ਸੀਟ ਜਿਹੜੀ ਆ ਫਿਰ ਲਵਾਰਸ ਹੋ ਜਾਂਦੀ।
ਕਿਉਂ ਸਰ, ਲਵਾਰਸ ਕਿਉਂ ਹੋ ਜਾਂਦੀ ਹੈ? ਬਾਈ ਇਲੈਕਸ਼ਨ ਹੋਊਗੇ, ਜਿਹਨੂੰ ਪਾਰਟੀ ਟਿਕਟ ਦਊਗੀ ਉਹ ਉੱਥੇ ਕਾਮਯਾਬ।
ਤੁਸੀਂ ਲੜਨ ਦੇ ਚਾਹਵਾਨ?
ਨਹੀਂ ਸਰ, ਇਹ ਪਾਰਟੀ ਦਾ ਡਿਸੀਜਨ ਹੈ ਸਾਡੀ।
ਅਗਰ ਦਿੰਦੇ ਆ ਤੁਹਾਨੂੰ?
ਨਹੀਂ ਸਰ, ਦੇਖੋ, ਅਸੀਂ ਮੇਰੇ ਫਾਦਰ ਦਾ ਇੱਕੋ ਹੀ ਮਕਸਦ ਹੈ, ਮੇਰੇ ਫਾਦਰ ਦਾ, ਸੇਵਾ ਕਰਨੀ ਆ ਤੇ ਅਸੀਂ ਸੇਵਾ ਕਰਦੇ ਰਵਾਂਗੇ। ਪਾਰਟੀ ਜਿਹਨੂੰ ਮਰਜ਼ੀ ਟਿਕਟ ਦਵੇ, ਜੋ ਮਰਜ਼ੀ ਕਰੇ, ਅਸੀਂ ਆਲਵੇਜ਼ ਪਾਰਟੀ ਦੇ ਨਾਲ ਆ। ਜੋ ਅੱਜ ਦੀ ਸਥਿਤੀ ਆ, ਅਸੀਂ ਪਹਿਲਾਂ ਉਹ ਮੈਨੇਜ ਕਰਨੀ ਆ। ਅੱਜ ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ ਪੱਪੀ ਨੂੰ ਕਾਮਯਾਬ ਬਣਾਉਣਾ ਹੈ। ਸਾਰੇ ਲੋਕਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ, ਪਾਰਟੀ ਦੇ ਕੰਮਾਂ ਨੂੰ ਦੇਖੋ, ਇਹਨਾਂ ਦੇ 70 ਸਾਲ ਦੇ ਕੰਮਾਂ ਨੂੰ ਦੇਖੋ, ਸਾਡੇ 2 ਸਾਲ ਦੇ ਕੰਮਾਂ ਨੂੰ ਦੇਖੋ ਤੇ ਪੱਪੀ ਤੇ ਵਿਸ਼ਵਾਸ ਜਤਾ ਕੇ ਉਹਨਾਂ ਨੂੰ ਕਾਮਯਾਬ ਬਣਾਓ।
ਅੱਛਾ, ਇੱਕ ਜਿਹੜਾ ਆ ਹੋਰਡਿੰਗ ਲੱਗਦਾ ਆ, ਹੱਥ ਬਦਲੇਗਾ ਹਾਲਾਤ, ਲੱਗ ਰਿਹਾ ਕਿ ਕਾਂਗਰਸ ਦਾ ਜਿਹੜਾ ਹੱਥ ਹੈ ਹਾਲਾਤ ਬਦਲ ਦੇਗਾ ਕੋਈ?
ਹੱਥ ਨੂੰ ਕਿੰਨੀ ਵਾਰ ਮੌਕਾ ਦਿੱਤਾ ਜੀ ਲੋਕਾਂ ਨੇ, ਕਿਹੜੇ ਹਾਲਾਤ ਬਦਲ ਗਏ ਸਰ? ਕੀ ਹੋ ਗਿਆ? ਕੁਝ ਨਹੀਂ ਹੋਇਆ। ਲੋਕੀ ਜਾਣਦੇ ਨੇ ਸਰ। ਹੁਣ ਇਹ ਗੱਲਾਂ ਕਿਸੇ ਗਿਣਤੀ 'ਚ ਹੀ ਨਹੀਂ ਆਉਂਦੀਆਂ। ਪਬਲਿਕ ਕੰਮ ਦੇਖਦੀ ਹੈ ਸਰ, ਪਬਲਿਕ ਲੀਡਰ ਨਹੀਂ ਦੇਖਦੀ, ਪਬਲਿਕ ਪਾਰਟੀ ਦੇ ਕੰਮ ਦੇਖਦੀ ਹੈ। ਘਰ ਬੈਠੇ ਸਹੂਲਤ, 1076 ਨੰਬਰ ਕੱਢਿਆ, ਘਰ ਬੈਠੇ ਆਧਾਰ ਕਾਰਡ ਬਣਵਾਓ, ਸੜਕ ਸੁਰੱਖਿਆ ਫੋਰਸ ਅੱਜ ਤੱਕ ਕਿਹਨਾਂ ਨੇ ਕਰਤਾ ਸਰ?
ਸੋ ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਆਪਣੇ ਕੀਤੇ ਹੋਏ 2 ਸਾਲਾਂ ਦੇ ਕੰਮ ਦੇ ਉੱਤੇ ਜਿਹੜਾ ਆ ਇਸ ਇਲੈਕਸ਼ਨ ਦੇ ਵਿੱਚ ਉਤਰੀ ਆ ਤੇ ਲੋਕਾਂ ਦੇ ਵਿੱਚ ਇੱਕ ਵਾਰ ਫਿਰ ਜਿਹੜੀ ਆ ਉਮੀਦ ਦੀ ਕਿਰਨ ਹੈ। ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਹਾਲਾਤ ਜਿਹੜੇ ਨੇ, ਜੋ ਹਾਲਤ ਜਿਹੜੀ ਇਸ ਸਮੇਂ ਪੰਜਾਬ ਦੀ ਹੋ ਚੁੱਕੀ ਆ, ਜਿਸ ਤਰੀਕੇ ਦੇ ਨਾਲ ਇੱਥੋਂ ਦਾ ਨੌਜਵਾਨ ਲਗਾਤਾਰ ਮਾਈਗ੍ਰੇਟ ਹੋ ਰਿਹਾ, ਵਿਦੇਸ਼ਾਂ ਵੱਲ ਜਾ ਰਿਹਾ, ਅਗਰ ਇੱਥੇ ਕਿਸੇ ਨਵੀਂ ਪਾਰਟੀ ਨੂੰ ਜਾਂ ਕੋਈ ਨਵਾਂ ਉਮੀਦਵਾਰ ਆਂਦਾ ਆ ਤਾਂ ਹੋ ਸਕਦਾ ਆ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਖੁਸ਼ਹਾਲੀ ਆਵੇ, ਫਿਰ ਤਰੱਕੀ ਆਵੇ। ਤੁਸੀਂ ਵੇਖਦੇ ਹੋ ਹੈਲੋ ਟਾਈਮਸ, ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਐਪੀਸੋਡ ਨਾਲ। ਧੰਨਵਾਦ।